Hoshiarpur ਦੇ ਮਹੱਲਾ ਦੀਪਨਗਰ ਤੋਂ ਪੰਜ ਸਾਲ ਦੇ ਬੱਚੇ ਨੂੰ ਕਿਡਨੈਪਿੰਗ ਕਰਕੇ ਪ੍ਰਵਾਸੀ ਵੱਲੋਂ ਹੱਤਿਆ ਕੀਤੀ ਗਈ। ਬੱਚੇ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੁੱਟ ਦਿੱਤਾ ਗਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ rahimpur ਤੋਂ, ਜਿੱਥੇ ਪੰਜਾਬ police ਨੇ ਵੱਡੀ ਸਫਲਤਾ ਹਾਸਲ ਕੀਤੀ।
ਅਨਫੋਰਚੂਨੇਟ ਇਨਸੀਡੈਂਟ ਹੈ। ਕੱਲ ਸ਼ਾਮ ਨੂੰ ਸਾਨੂੰ ਛੇ ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, ਪੰਜ ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ cctv ਰਾਹੀਂ ਇੱਕ ਅ, ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ, ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਸਾਡਾ ਕੌ- ਅਸੀਂ ਇੱਕ ਉਪ- ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ media the and ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋਈ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ ਇਹਦੇ ਵਿੱਚ ਅ, ਅਸੀਂ ਤੁਹਾਨੂੰ ਇਨਸ਼ੋਰ ਕਰਦੇ ਹਾਂ ਬਿਲਕੁਲ ਕਿ ਇੱਥੇ ਪੂਰਾ ਟੈਕਨੀਕਲ ਐਵੀਡੈਂਸ ਲੈ ਕੇ, ਸਾਰੇ ਸਾਡੇ ਕੋਲ ਪ੍ਰੂਫਸ ਹੈਗੇ, ਫੋਰੈਂਸਿਕ ਟੀਮ, ਮੈਡੀਕਲ ਟੀਮ ਸਾਰੀ ਪਹੁੰਚ ਰਹੀ ਹੈ ਇੱਥੇ। ਉਹ ਸਾਰਾ ਟੈਕਨੀਕਲ ਐਵੀਡੈਂਸ ਲੈਂਦੇ ਹੋਏ ਇਹਨੂੰ ਤੁਰੰਤ ਦੀ ਤੁਰੰਤ ਅਸੀਂ ਸਾਰਾ ਆਪਣੇ ਵੱਲੋਂ ਕਰਕੇ ਕੋਰਟ ਦੇ ਵਿੱਚ ਦੇ ਕੇ ਮਾਨਯੋਗ ਕੋਰਟ ਤੋਂ ਇਹਨੂੰ ਸਜ਼ਾ ਕਰਾਵਾਂਗੇ।
ਸਰ, ਸ਼ੁਰੂਆਤੀ ਜਾਂਚ ਕੋਈ ਪਤਾ ਲੱਗਾ?
ਸਰ, ਨੋ ਡਾਊਟ police ਨੇ ਬਹੁਤ ਵ- ਵ- ਦਿਨ ਰਾਤ ਇੱਕ ਕਰਕੇ ਕੱਲ੍ਹ ਤੱਕ police ਟੀਮਾਂ ਲੱਗੀਆਂ ਹੋਈਆਂ ਨੇ। ਫਸਟ ਟਾਈਮ ਮੈਂ media ਦੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੈ ਕਿ media ਵਾਲੇ ਦੀ ਅੱਖਾਂ 'ਚ ਵੀ ਹੰਝੂ ਨੇ, police ਵਾਲਿਆਂ ਦੇ ਚਿਹਰੇ ਤੇ, ਈਵਨ ਕਿ ਤੁਹਾਡੇ ਐਸਪੀ ਸਾਹਿਬ ਨੇ, ਡਿਪਟੀ ਸਾਹਿਬ ਨੇ, ਸਾਰਿਆਂ ਦੇ ਚਿਹਰੇ ਮਾਯੂਸ ਨੇ। ਆਮ ਲੋਕਾਂ ਦੀ ਮੰਗ ਹੈ ਕੋਈ ਸਰ ਸਜ਼ਾ ਦਾ ਪ੍ਰਾਵਧਾਨ ਇਸ ਤਰ੍ਹਾਂ ਦਾ ਹੋਵੇ ਕਿ ਐਗਜ਼ਾਮਪਲ ਸੈੱਟ ਹੋਵੇ, ਜਿਸ ਤਰ੍ਹਾਂ ਦਾ ਘਿਨਾਉਣਾ ਕੰਮ ਇਸ ਮੂਰਖਤਾ ਭਰੀ ਹਰਕਤ ਜਿਹੜੀ ਕੀਤੀ ਹੈ ਜੀ ਇਹਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਤਾ ਕਿ ਸਾਡੇ ਸਾਰੇ ਅਫਸਰ ਹੈਗੇ ਐਂਡ ਜੋ ਸਾਰੇ ਐਵੀਡੈਂਸ ਇਕੱਠੇ ਕਰਦੇ ਹੋਏ ਇਹ ਅਸੀਂ ਦਿਨਾਂ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਐਂਡ ਅਸੀਂ ਰਿਕੁਐਸਟ ਵੀ ਕਰਾਂਗੇ, ਕੋਆਰਡੀਨੇਟ ਵੀ ਕਰਾਂਗੇ, ਇਹਨੂੰ ਫਾਸਟ ਟਰੈਕ ਤੌਰ ਤੇ ਕਰਾ ਕੇ ਤੇ ਇਹਨੂੰ ਕੰਪਲੀਸ਼ਨ ਤੇ ਲੈ ਕੇ ਜਾਵਾਂਗੇ, ਤਾਂ ਕਿ ਇਹ ਪੂਰੀ ਜੋ ਇੱਕ ਐਦਾਂ ਦੀ ਘਿਨੌਣੀ ਹਰਕਤ ਕੀਤੀ ਹੈ ਜਿਹਨੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਉਣਾ।
ਜੀ।
ਸਰ, ਕੋਈ ਕਾਰਨ ਵੀ ਕੋਈ ਫੈਮਿਲੀ ਚ ਇਦਾਂ?
ਸਰ, ਸ਼ੁਰੂਆਤੀ ਜਾਂਚ 'ਚ ਪਤਾ ਲੱਗਾ ਕਾਰਨ ਕੀ ਕਿਡਨੈਪ ਕਰਨ ਦਾ? ਕੋਈ ਪੈਸੇ,
ਨਹੀਂ, ਕੋਈ ਕੋਈ ਕਾਰਨ ਕੋਈ ਕਾਰਨ ਨਹੀਂ। ਜਿਹੜਾ ਦੇਖੋ ਸਾਨੂੰ ਉਹ ਬੱਚਾ ਉੱਥੇ ਖੇਲ ਖੇਡ ਰਿਹਾ ਸੀਗਾ, ਗਲੀ ਦੇ ਵਿੱਚ ਸੀਗਾ, ਇਹ ਪੈਰੇ ਉੱਥੇ ਜਾ ਰਿਹਾ ਹੈ। ਜੋ ਉੱਥੇ ਸਾਨੂੰ ਅਸੀਂ ਲੋਕਾਂ ਤੋਂ ਵੀ ਪਤਾ ਕੀਤਾ ਹੈਗਾ ਜੋ ਉੱਥੇ ਕੰਮ-ਕੁਮ ਕਰ ਰਹੇ ਸੀਗੇ, ਤੇ ਆਪਣੇ ਆਪ ਹੀ ਬੱਚੇ ਔਰ ਇਹਦੀ ਕੀ ਗੱਲ ਹੋਈ ਹੈ, ਤੇ ਫਿਰ ਉਹ ਬੱਚਾ ਇਹਦੇ ਨਾਲ ਤੁਰ ਪਿਆ, ਇਹਨੇ ਕੀ ਉਹਨੂੰ ਕਿਹਾ ਹੈਗਾ, ਉਹ ਅਸੀਂ ਸਾਰਾ ਦੇਖ ਰਹੇ ਹਾਂ।
ਸਰ, ਸਾਹਮਣੇ ਦੋ ਮਿੰਟ।
ਬਟ ਫਿਰ ਅੱਗੇ ਇਹ ਸਾਰੀ ਘਟਨਾ
ਆਇਡੈਂਟੀਟੀ ਕਿਆ ਹੋਈ ਸਰ ਜਿਹੜਾ ਇਹ ਜਿਹੜਾ ਇੱਕ ਹੋਇਆ?
ਕੋਈ ਗਲਤ ਕੰਮ ਵੀ ਹੋਇਆ ਸਰ?
ਇਹ ਇਹ ਜੀ ਯਹਾਂ ਪੇ ਬਲਰਾਮ ਇੱਕ ਹੈਗੇ ਜੋ ਅਹ, ਸਬਜ਼ੀ ਮੰਡੀ ਦੇ ਵਿੱਚ ਉਹਨਾਂ ਦਾ ਗੋਡਾਊਨ ਹੈ, ਉੱਥੇ ਕੰਮ ਕਰਦਾ ਹੈਗਾ ਕੋਈ ਯਾਦਵ ਯਾਦਵ ਇਹਦਾ ਅਭੀ ਤੱਕ ਕ੍ਰੈਡੈਂਸ਼ੀਅਲਸ ਪਤਾ ਲੱਗਿਆ। ਅਸੀਂ ਹੋਰ ਵੀ ਬੈਕਗ੍ਰਾਉਂਡ ਇਹਦਾ ਸਾਰਾ ਕੁਝ ਪਤਾ ਕਰ ਰਹੇ ਹਾਂ। ਐਂਡ ਮੈਂ ਤੁਹਾਨੂੰ ਵਿਸ਼ਵਾਸ ਦਵਾਨਾ ਕਿ ਇਹ ਅਹ, ਅਸੀਂ ਸਖਤ ਤੋਂ ਸਖਤ ਹੋ ਸਕਦਾ ਹੈ ਔਰ ਜਿੰਨਾ ਛੇਤੀ ਹੋ ਸਕਦਾ ਹੈ ਇਹਨੂੰ ਸਜ਼ਾ ਸੀ
ਕੋਈ ਸਰ ਬਦਫੈਲੀ ਆ ਕਿ ਗਲਤ ਕੰਮ ਦੀ ਖਬਰ
ਕੋਈ ਗਲਤ ਕੰਮ ਵੀ ਹੋਇਆ ਬੱਚੇ ਨਾਲ ਜੀ?
ਜੀ।
ਵੀ ਆ ਰਹੀ।
ਉਹ ਅਸੀਂ ਫੋਰੈਂਸਿਕ ਟੀਮ ਔਰ ਮੈਡੀਕਲ ਟੀਮ ਜਦੋਂ ਆ ਜਾਏਗੀ, ਉਹਨਾਂ ਦੀ ਰਿਪੋਰਟ ਅਸੀਂ ਲੈਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ।
ਸਰ, ਟੋਟਲ ਕਿੰਨੇ ਅਹ, ਬੰਦੇ ਗ੍ਰਿਫਤਾਰ ਕੀਤੇ ਗਏ? ਕਿਹਾ ਜਾ ਰਿਹਾ ਕਿ ਐਕਟਿਵਾ ਵੀ ਕਿਸੇ ਦੀ ਮੰਗ ਕੇ ਲੈ ਕੇ ਗਿਆ ਸੀਗਾ ਤੇ ਹੋਰ ਵੀ ਦੋਸ਼ੀ ਪਾਇਆ ਗਿਆ ਇਹਦੇ ਵਿੱਚ।
ਜੀ ਦੇਖੋ, ਅਗਰ ਕੋਈ ਵੀ ਇਸਮੇਂ ਇਨਵੋਲਵ ਹੋਇਆ, ਹਾਲ ਕੀ ਘੜੀ ਤੇ ਜਿਹੜਾ ਇਹ ਬੰਦਾ ਹੈਗਾ ਅਸੀਂ ਇਹਨੂੰ ਰਾਉਂਡ ਅਪ ਕਰ ਲਿਆ, ਜਦ ਮੈਂ ਦੱਸਿਆ ਹੈਗਾ ਕਿਸੇ ਦੀ ਹਾਲ ਕੀ ਘੜੀ ਤੋਂ ਸਾਨੂੰ ਨਹੀਂ ਲੱਗਦੀ, ਬਟ ਅਗਰ ਕਿਸੇ ਦੀ ਵੀ ਕਿਸੇ ਟਾਈਪ ਦੀ ਕੋਈ ਇਨਵੋਲਵਮੈਂਟ ਹੋਗੀ, we will not spare anyone.
Thank you sir, thank you.
ਔਰ ਮੈਂ ਕਹਿ ਸਕਦਾ ਜਿੰਨੇ ਐਸਐਚਓ ਸੀ ਹਾਲੇ ਤੱਕ, ਕੱਲ੍ਹ ਪ੍ਰਾਈਮ ਮਿਨਿਸਟਰ ਸਾਹਿਬ ਵੀ ਆਏ ਸੀ, ਬਹੁਤ ਸਾਰੇ ਅਫਸਰ ਉੱਥੇ ਡਿਊਟੀ ਸੀ, ਉਹਦੇ ਬਾਵਜੂਦ ਪੰਜਾਹ ਤੋਂ ਜ਼ਿਆਦਾ ਬੰਦੇ ਸਰਚ ਕਰਨ ਲੱਗ ਪਏ। ਔਰ ਸਾਨੂੰ ਜਦੋਂ ਦਾ ਸਕੂਟਰ ਟਰੇਸ ਹੋ ਗਿਆ, ਫੜ ਲਿਆ, ਔਰ ਇਹਨਾਂ ਨੇ ਬੜੀ police ਨੇ ਮੁਸਤੈਦੀ ਨਾਲ ਕੰਮ ਲਿਆ, ਔਰ ਇੱਥੇ ਤੱਕ ਗੱਲ ਹੋ ਗਈ ਵੀ ਹੁਣ ਬੱਚਾ ਟਰੇਸ ਹੋ ਜਾਣਾ, ਇਹਨੇ ਕਿਸੇ ਰੱਖਿਆ ਹੋਣਾ ਜਾਂ ਕਿਤੇ ਛੱਡਿਆ ਹੋਣਾ ਜਾਂ ਕਿਸੇ ਦੇ ਘਰ ਬਿਠਾਇਆ ਹੋਣਾ, ਸਾਨੂੰ ਇਹ ਉਮੀਦ ਜਾਗ ਗਈ ਸੀ। ਲੇਕਿਨ ਜਦੋਂ ਅੱਜ ਆ ਹੁਣ ਇਹ ਤਾਂ ਮਦਰ ਔਰ ਫਾਦਰ ਸਾਡੇ ਕੋਲ ਕਿਤੇ ਆਫਿਸ 'ਚ ਆਏ ਹੋਏ ਸੀਗੇ, ਲੇਕਿਨ ਇੱਧਰੋਂ ਅਨਫੋਰਚੂਨੇਟਲੀ ਜਦੋਂ ਇਹ ਪਤਾ ਲੱਗਾ ਵੀ ਇੱਥੇ ਬੱਚਾ ਜਿਹੜਾ ਹੈਗਾ ਪਿਆ, ਤੇ ਫਿਰ ਬੜਾ ਦੁਖਦਾਈ ਵਾਕਿਆ ਹੈ, ਜਿੰਨਾ ਕੁ ਦੁੱਖ ਹੈ। ਔਰ ਹੁਣ ਵੀ police ਦੇ ਅਫਸਰ ਸਾਹਿਬਾਨ ਅੰਦਰ ਬੈਠੇ ਸਾਰੇ, ਇਹਦੇ ਵਿੱਚ ਤਾਂ ਹੁਣ ਅਸੀਂ ਕੁਝ ਨਹੀਂ ਹੈਗਾ, ਕੋਈ ਵੀ ਕਸਰ ਨਹੀਂ ਛੱਡੀ ਜਾਊਗੀ ਵੀ ਇਹ ਜਿਹੜਾ ਵਹਿਸ਼ੀ ਔਰ ਸ਼ੈਤਾਨ ਆਦਮੀ ਹੈ, ਇਹਨੂੰ ਫਾਂਸੀ ਦੇ ਉਹ ਤੱਕ ਪਹੁੰਚਾਉਣਾ ਸਾਰੇ police ਡਿਪਾਰਟਮੈਂਟ ਦੀ, ਸਾਡੇ ਸਾਰੇ ਸ਼ਹਿਰੀਆਂ ਦੀ, ਜਾਂ ਜਿਹੜੀਆਂ ਕੋਈ ਐਵੀਡੈਂਸ ਹੈ ਜਿਹੜੀਆਂ ਨਾਲ ਖੜੀਆਂ ਹੋ ਸਕਦੀਆਂ, ਜਿੱਥੋਂ ਇਹ ਗਿਆ ਅੱਜ, ਜਿਹਦਾ ਕਿਸੇ ਦਾ ਸਕੂਟਰ ਹੈ ਜਾਂ ਕਿਸੇ ਕੋਲ ਕੁਰਕੁਰੇ ਲਏ ਜਾਂ ਜੋ ਵੀ ਹੈ, ਇਹ ਐਵੀਡੈਂਸ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਇਹਨੂੰ ਡੈਫੀਨੇਟਲੀ ਕਿਤੇ ਨਾ ਕਿਤੇ ਇਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ।
ਤੇ ਕੁਝ ਕਾਰਨ ਪਤਾ ਚੱਲਿਆ ਇਹਨੇ ਕਿਉਂ ਇਹ ਸਾਰਾ ਘਟਨਾ ਨੂੰ ਅੰਜਾਮ ਦਿੱਤਾ ਹੈ?
ਘਟਨਾ ਕ੍ਰਮ ਤਾਂ ਉਹੀ ਆ ਵੀ ਉਹ ਬੰਦਾ ਵ- ਮੈਂ ਕਹਿ ਸਕਦਾ ਵਹਿਸ਼ੀਪਨ ਆ ਉਹਦੇ ਵਿੱਚ। ਸੋ ਕੋਈ ਕਿਸੇ ਨਾਲ ਜੇ ਆਪਾਂ ਕਹੀਏ ਕਿਸੇ ਨਾਲ ਕੋਈ ਲੜਾਈ ਝਗੜਾ ਮਾੜਾ ਮੋਟਾ ਜਾਂ ਕੋਈ ਕਿਸੇ ਦੇ ਖੈਰਬਾਜ਼ੀ ਹੋ ਸਕਦੀ, ਪਰ ਇਦਾਂ ਕੋਈ ਨਹੀਂ ਹੁੰਦਾ। ਪਰ ਉਹਦਾ ਜਿਹੜਾ ਵਹਿਸ਼ੀਪਨ ਸਾਹਮਣੇ ਆਇਆ ਔਰ ਅ, ਡੈਫ- ਅ, ਇਹਨੂੰ ਟੰਗਿਆ ਜਾਣਾ ਚਾਹੀਦਾ
ਅਰੈਸਟ ਕਰ ਲਿਆ police ਨੇ ਇਸ ਟਾਈਮ ਉਹਨੂੰ? ਫੜ ਲਿਆ, ਫੜ ਲਿਆ ਉਹਨੂੰ, ਕਲਪ੍ਰਿਟ ਨੂੰ ਫੜ ਲਿਆ?
ਹਾਂਜੀ ਹਾਂ, ਕੱਲ੍ਹ ਫਿਰ ਤਾਂ ਰਾਤ ਦੇ ਫੜ ਲਿਆ। police ਨੇ ਆਪਣੇ ਹਿਸਾਬ ਨਾਲ ਕੋਸ਼ਿਸ਼ ਕੀਤੀ ਹੈ ਵੀ ਸਾਨੂੰ ਬੱਚਾ ਕਿਸ ਤਰ੍ਹਾਂ ਮਿਲ ਜਾਵੇ, ਲੇਕਿਨ ਉਹ ਬੱਚਾ ਉਸ ਤੋਂ ਪਹਿਲਾਂ ਹੀ ਇਹ ਆਪਣਾ ਜਿਹੜਾ ਹੈ ਅ, ਕਰ ਚੁੱਕਾ ਸੀ ਜੋ ਵੀ ਇਹਨੇ ਮਾੜਾ ਅ, ਉਹਨੂੰ ਬੱਚੇ ਨੂੰ ਮਾਰਨ ਲਈ ਜੋ ਵੀ ਕੀਤਾ ਇਹਨੇ।
ਰਿਸ਼ਤੇਦਾਰੀ ਚੋਂ। ਸਾਰੀ police ਨੂੰ, ਸਾਰੇ ਆਫੀਸਰ ਸਾਹਿਬਾਨ ਨੂੰ ਉਸੇ ਵੇਲੇ ਅਲਰਟ ਕਰਕੇ ਸਕੂਟਰ ਟਰੇਸ ਹੋ ਗਿਆ। ਜਦੋਂ ਸਕੂਟਰ ਟਰੇਸ ਹੋ ਗਿਆ ਤਾਂ ਪਤਾ ਲੱਗ ਗਿਆ, ਪਤਾ ਲੱਗ ਗਿਆ ਤਾਂ ਫਿਰ ਪਹਿਲੋਂ ਬੰਦਾ ਆ ਗਿਆ ਕੋਲ। ਪਰ ਆਹ ਜਿਹੜਾ ਵਾਕਿਆ ਇੱਥੇ ਤੱਕ ਨਿਕਲਣਾ, ਇਹ ਇੱਕ ਉਮੀਦ ਜਾਗੀ ਸੀ ਉਸ ਵੇਲੇ, ਪੂਰਨ ਉਮੀਦ ਸੀਗੀ ਵੀ ਹੁਣ ਜੇ ਹੋ ਗਿਆ। ਲਗਾਤਾਰ police ਦੇ ਸੰਪਰਕ ਸੀ ਜੀ, ਡੀਐਸਪੀ ਸਿਟੀ ਦੇਵਦਾਸ ਸ਼ਰਮਾ ਜੀ ਨੇ ਮੇਰੀ ਲਗਾਤਾਰ ਗੱਲ ਹੋ ਰਹੀ ਸੀ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਆਪਾਂ ਹੁਣ ਬੱਚਾ ਲੱਭ ਲੈਣਾ। ਲੇਕਿਨ ਹੁਣ ਆਹ ਜਿਹੜਾ ਵਾਕਿਆ, ਕਿਉਂਕਿ ਉਸ ਬੰਦਾ ਵੀ ਫੜ ਲਿਆ, ਉਹਦੀ ਫੇਰ ਵੀ ਉਹਨੇ ਬਕਿਆ ਨਹੀਂ। ਔਰ ਜਿਹੜੀ ਉਹਨੇ ਸ਼ਰਮਨਾਕ ਘਟਨਾ ਹੈ, ਔਰ ਮੈਨੂੰ ਜੋ ਪਤਾ ਲੱਗਾ, ਇਹਦਾ ਜਿਹੜਾ ਪੁਰਾਣਾ ਇਤਿਹਾਸ ਹੈ, ਤੋਂ ਕੋਈ ਆਏ ਬੰਦੇ ਚੌਹਾਲ ਤੋਂ, ਇਹ ਪਹਿਲਾਂ ਆਲਰੇਡੀ ਵੀ ਇਦਾਂ ਦੇ ਕੰਮ 'ਚ ਕਿਤੇ ਇਨਵੋਲਵ ਰਿਹਾ। ਤੇ ਹੁਣ ਤਾਂ ਸਿਰਫ ਇੱਕ ਚੀਜ਼ ਹੈ, ਜਿਹਨਾਂ ਦਾ ਬੱਚਾ ਚਲਾ ਗਿਆ, ਉਹ ਮੇਰੇ ਕੋਲ ਆ ਕੇ ਥੋੜੀ ਦੇਰ ਪਹਿਲਾਂ ਆ ਕੇ ਸਾਡੇ ਆਫਿਸ 'ਚ ਬੈਠੇ ਹੋਏ ਸੀ ਆ ਕੇ, ਤੇ ਮੈਂ ਉਹਨਾਂ ਨੂੰ ਮਿਲਣ ਚੱਲਾ ਸੀ, ਉਹ ਉਨੀ ਦੇਰ ਨੂੰ ਇੱਥੋਂ ਇਨਫੋਰਮੇਸ਼ਨ ਆ ਗਈ। ਉਹਦੀ ਉਮੀਦ ਸੀਗੀ, ਜਿਹੜੀ ਉਮੀਦ ਦੀ ਕਿਰਨ ਨਾਲ ਅਸੀਂ ਰਾਤ ਦੇ ਲੱਗੇ ਹੋਏ ਸੀ ਸਾਰੇ ਜਾਣੇ। police ਦੇ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਆ, ਸਾਰੇ police ਮਹਿਕਮੇ ਦੀ।
ਸਰ, ਬਹੁਤ ਦਰਦਨਾਕ ਅ, ਜਿਹੜੀ ਮੌਤ ਦਿੱਤੀ ਗਈ ਹੈ, ਇਹ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਲਫ਼ਜ਼ਾਂ 'ਚ ਬਿਆਨ ਨਹੀਂ, ਔਰ ਇਹ ਜਿਹੜੇ ਲਫ਼ਜ਼ਾਂ 'ਚ ਬਿਆਨ ਨਹੀਂ। ਹੁਣ ਆਪਾਂ ਇਹਨਾਂ ਨੂੰ ਆਫੀਸਰ ਸਾਹਿਬਾਨ ਨੂੰ ਕਿਹਾ ਵੀ ਕੋਈ ਕਮੀ ਕ- ਕਸਰ ਨਾ ਛੱਡਿਓ ਲਿਖਣ ਵੇਲੇ, ਤਾਂ ਕਿ ਅਦਾਲਤ ਨੂੰ, ਮਾਨਯੋਗ ਅਦਾਲਤ ਨੂੰ ਇਹ ਪਤਾ ਹੋਵੇ ਵੀ ਇਹ ਜਿਹੜਾ ਦਰਿੰਦਾ ਹੈ ਕਿਸ ਕਾਬਲ ਹੈ। ਆਲਰੇਡੀ ਇਹ ਮੈਨੂੰ ਪਤਾ ਲੱਗਾ ਵੀ ਇਹ ਪਹਿਲਾਂ ਵੀ ਦਸ ਸਾਲ ਸਜ਼ਾ ਕੱਟ ਕੇ ਆਇਆ, ਤੇ ਇਹਨੂੰ ਉਸ ਕਾਬਲ ਨਾ ਛੱਡਿਆ ਜਾਵੇ ਵੀ ਕੋਈ ਇਦਾਂ ਦਾ। ਅਨੁ- ਮੈਂ ਤਾਂ ਰਾਤੀ ਜਦੋਂ ਬੱਚੇ ਦੀ ਫੋਟੋ ਦੇਖੀ ਸਾਢੇ ਅੱਠ ਵਜੇ, ਮੈਨੂੰ ਬੜਾ ਦਰਦ ਹੋਇਆ। ਮੈਂ ਕਿਹਾ ਯਾਰ ਬੱਚਾ ਲੱਭ ਜਾਵੇ ਪ੍ਰਮਾਤਮਾ, ਇਹ ਬੱਚਾ ਲੱਭ ਜੇ ਇਹਨਾਂ ਦਾ। ਲੇਕਿਨ ਹੁਣ ਇਹ ਤਾਂ ਪਤਾ ਨਹੀਂ ਸੀਗਾ ਵੀ ਹੁਣ ਇਹ ਇਦਾਂ ਦਾ ਵਾਕਿਆ ਇਹ ਹੋ ਚੁੱਕਾ ਆ।
ਇਹ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੋਈ ਤੰਤਰ ਵਿੱਦਿਆ ਦਾ ਮਾਮਲਾ ਸੀਗਾ ਕੋਈ?
ਸਰ, ਨਵੇਂ ਸ਼ਹਿਰ ਦੇ ਵਿੱਚ ਵੀ ਸਰ
ਇਹ ਨਹੀਂ, ਇਹ ਬੰਦੇ ਦਾ ਜਿਹੜਾ ਮਾਈਂਡ ਸੈਟ ਹੈ, ਸਾਈਕੀ ਹੋ ਸਕਦਾ, ਔਰ ਇਹ ਤੇ ਹਾਲੇ ਤੱਕ ਜਿਹੜੀ ਪ- ਆਊਗੀ ਪੂਰੀ ਰਿਪੋਰਟ police ਦੀ, ਉਹ ਤੋਂ ਪਤਾ ਲੱਗਣਾ। ਤੰਤਰ ਵਿੱਦਿਆ ਦਾ ਮਾਮਲਾ ਤਾਂ ਨਹੀਂ ਆਪਾਂ ਹੁਣ ਕਹਿ ਸਕਦੇ, ਬੰਦੇ ਦਾ ਸਾਈਕੀ ਕਹਿ ਸਕਦੇ ਹਾਂ।
ਸਰ, ਬੱਚੇ ਨਾਲ ਕੋਈ ਗਲਤ ਕੰਮ ਵੀ ਹੋਇਆ?
ਸਰ।
ਹਾਂ, ਹੁਣ ਜੋ police ਦਾ ਹੈਗਾ ਉਹਨਾਂ ਨੂੰ ਇਹੀ ਲੱਗ ਰਿਹਾ police ਦਾ ਜਿਹੜਾ।
ਸਰ ਹਾਲਾਤ ਜਿਹੜੇ ਵਿਗੜਦੇ ਨਜ਼ਰ ਆ ਰਹੇ ਆ। ਇੱਕ ਪਾਸੇ ਨਵੇਂ ਸ਼ਹਿਰ 'ਚ ਵੀ ਇੱਕ video viral ਹੋਈ ਸੀ, ਜਿਹੜੀ ਪ੍ਰਵਾਸੀਆਂ ਵੱਲੋਂ ਜੋ ਘਟਨਾ ਆਪਣੀ ਅਹ, ਬੜੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ। ਦੂਜੇ ਪਾਸੇ hoshiarpur 'ਚ ਘਿਨਾਉਣੀ ਹਰਕਤ ਕੀਤੀ ਗਈ ਹੈ। ਸਰਕਾਰ ਵੱਲੋਂ ਸਰ ਕਿੱਦਾਂ ਦਾ ਐਕਸ਼ਨ ਲਿਆ ਲਿਆ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ?
ਦੇਖੋ, ਜਿੱਥੇ ਤੱਕ ਆਪਾਂ ਇਹਨੂੰ ਕਿਸੇ ਸਾਰੇ ਸਮਾਜ ਨੂੰ ਬਲੇਮ ਨਹੀਂ ਅਸੀਂ ਕਰ ਸਕਦੇ। ਅਸੀਂ ਠੀਕ ਹੈ ਪ੍ਰਵਾਸੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਦਾਂ ਇਹ ਸਾਈਕੀ ਦਾ ਮਾਈਂਡ ਸੈਟ ਇਦਾਂ ਦਾ ਮਾੜਾ ਆ।
ਤਾਂ ਸਾਰਿਆਂ ਦਾ ਸਾਈਕੀ ਮਾਈਂਡ ਸੈੱਟ ਹੁੰਦਾ ਜਿਹੜੇ ਹੁਣ ਨਵੇਂ ਸ਼ਹਿਰ ਵੀ ਵਾਪਰੀ ਘਟਨਾ।
ਨਹੀਂ, ਮੈਂ ਜਿਹੜਾ ਨਵਾਂ ਸ਼ਹਿਰ ਹੈ ਉਹਨੂੰ ਦੇਖੋ, ਦੰਡ ਜਿਹੜਾ ਕਾਨੂੰਨ ਨੇ ਦੇਣਾ, ਕਾਨੂੰਨ ਉਹਨੂੰ ਆਪਣਾ ਦੰਡਿਤ ਕਰੇਗਾ। ਆਪਾਂ ਮੰਨਦੇ ਹਾਂ ਵੀ ਇਦਾਂ ਦੀ ਘਟਨਾ ਜਿਹੜੇ ਰੋਕਣ ਵਾਲੇ, ਸਾਨੂੰ ਅਲਰਟ ਰਹਿਣਾ ਪੈਣਾ। ਸਾਨੂੰ ਆਪਣੇ ਬੱਚਿਆਂ ਦੇ ਪ੍ਰਤੀ, ਆਪਣੇ ਬੱਚੀਆਂ ਦੇ ਪ੍ਰਤੀ ਆਪਣੇ ਅ, ਬਹੁਤ ਜ਼ਿਆਦਾ ਸਤਰਕਤਾ ਚਾਹੀਦੀ ਸਾਨੂੰ।
ਸਰ, ਇਹ ਸ਼ਮਸ਼ਾਨ ਘਾਟ ਜਿਹੜਾ ਹੈ, ਇਹ ਕੌਣ ਰਨ ਕਰਦਾ ਹੈ?
ਹਾਂ,
ਇਹ ਸ਼ਮਸ਼ਾਨ ਘਾਟ ਤੇ ਕੋਈ ਬੰਦਾ ਨਹੀਂ ਹੁੰਦਾ ਰਾਤ ਨੂੰ ਜਾਂ ਦਿਨੇ ਇੱਥੇ?
ਨਹੀਂ, ਇੱਥੇ ਨਹੀਂ ਹੁੰਦਾ ਹੈਗਾ। ਇਹਨੂੰ ਸਿਰਫ ਆਪਣੇ ਜਿਹੜੇ ਅ, ਸਾਡੇ ਜਿਹੜੇ rahimpur ਵਾਲੇ ਜਿਹੜੇ ਹੈ ਨਾ, ਉਹ ਸਿਰਫ ਉਹ, ਹਾਂਜੀ,
ਸੁਸਾਇਟੀ ਸੁਸਾਇਟੀ ਰਨ ਕਰ ਰਹੀ ਹੈ।
ਨਹੀਂ, ਫਿਰ ਸੁਸਾਇਟੀ ਸਰ ਮਤਲਬ ਹੁੰਦਾ ਇੱਥੇ ਤਾਲਾ ਲਗਾ ਕੇ ਰੱਖਣ ਜਾਂ ਕੋਈ ਬੰਦਾ ਪ੍ਰੋਵਾਈਡ ਕਰਾਉਣ ਇੱਥੇ।
ਤੇ ਸਿਰਫ ਉਹ ਹੀ ਆਉਂਦੇ ਆ। ਨਹੀਂ ਸਿਰਫ
ਦੇਖੋ, ਉਮ- ਉਮੂਮ ਉਮੂਮਨ ਹਜ਼ਾਰੀ ਜੀ, ਜਿੰਨੇ ਵੀ ਸ਼ਮਸ਼ਾਨ ਘਾਟ ਮੋਸਟਲੀ ਹੈਗੇ ਆ, ਸਾਰੇ ਤੁਹਾਨੂੰ ਪਤਾ ਵਿਰਾਨ ਹੁੰਦੇ ਆ।
ਨਹੀਂ, ਬੰਦਾ ਨਹੀਂ ਇੱਥੇ ਪ੍ਰੋਵਾਈਡ ਹੈਗਾ। ਉੱਥੇ ਸਿਰਫ ਉਸ ਵੇਲੇ ਆਉਂਦੇ ਜਿਸਲੇ ਕੋਈ ਡੈਥ ਹੋ ਜਾਂਦੀ।
ਇਹਨਾਂ ਦਾ ਆਲਮੋਸਟ ਜਿਹੜਾ ਹੈ ਕੋਈ ਨਾ ਕੋਈ ਦਰਵਾਜ਼ਾ ਜਾਂ ਕੋਈ ਕਈ ਵਾਰੀ ਖੁੱਲ੍ਹਾ ਰਹਿੰਦਾ, ਲੇਕਿਨ ਇਹ ਤੁਹਾਡੀ ਗੱਲ ਹੈਗੀ, ਚਲੋ ਇਹਨੂੰ ਦੇਖਦੇ ਹਾਂ ਤਾਂ ਕੀ ਹੋ ਸਕਦਾ।
ਸਰ, ਇਹਨਾਂ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਟ
ਮਾਹੌਲ ਸਰ ਹੋਰ ਵਿਗੜੇਗਾ ਇੱਥੇ ਆਪਣੇ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਸਵਾਲ ਤਾਂ ਇਹ ਹੈ ਵੀ ਹੁਣ ਇਹ ਜੇ ਅਸੀਂ ਅਸੀਂ ਸੇਫਟੀ ਕਿੱਦਾਂ ਬੱਚਿਆਂ ਦੀ ਕਰਨੀ ਹੈ, ਲੜਕੀਆਂ ਦੀ ਕਿੱਦਾਂ ਕਰਨੀ ਹੈ। ਮਾਹੌਲ ਤਾਂ ਦੇਖੋ ਵਿਗੜਦਾ ਵੀ ਹੈ ਕਿ ਜਦੋਂ ਕਿਸੇ ਖਾਸ ਉੱਤੇ ਮੈਸੇਜ ਇਦਾਂ ਦਾ ਚਲਾ ਜਾਂਦਾ, ਪਰ ਆਪਾਂ ਉਹ ਕੋਈ ਇਦਾਂ ਦੇ ਮੈਸੇਜ ਦੇ ਬਜਾਏ ਅਸੀਂ ਚਾਹੁੰਦੇ ਜਿਹੜੇ ਇਦਾਂ ਵੀ ਇਹਨੂੰ ਕੋਰਟ ਨੂੰ ਇਹ ਮੈਂ ਅਪੀਲ ਕਰਾਂਗਾ ਵੀ ਇਹ ਜਿਹੇ ਬੰਦੇ ਨੂੰ ਹੈਂਗ ਔਨ, ਇਹਨਾਂ ਨੂੰ ਜਿਹੜੀ ਸਜ਼ਾ ਹੈ ਤਾਂ ਕੋਰਟ ਨੇ ਦੇਖਣਾ, ਜਿਹੜਾ ਬੜਾ ਕਲੀਅਰ ਐਵੀਡੈਂਸ ਹੈ, ਇਹਦੇ ਲਈ ਤਾਂ ਕੋਈ ਲੋੜ ਨਹੀਂ ਹੁੰਦੀ ਕੋਈ ਸਾਖਿਆ ਨਹੀਂ। ਮੈਂ ਤਾਂ ਸਗੋਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਵਕੀਲ ਇਦਾਂ ਦੇ ਕੇਸ ਲੜਦੇ ਆ, ਮੈਂ ਤਾਂ ਉਹਨਾਂ ਨੂੰ ਵੀ, ਜਿੰਨੇ ਵੀ ਸਾਡੇ ਸਾਥੀ ਹੈਗੇ ਆ, ਉਹਨਾਂ ਨੂੰ ਕਹਿੰਦਾ ਵੀ ਇਹੋ ਜਿਹਾ ਕੇਸ ਜਿਹੜਾ ਇਹਨੂੰ ਡਿਨਾਈ ਕਰ ਦਿਓ, ਇਹਨੂੰ ਡਿਨਾਈ ਕਰ ਦਿਓ, ਬਲਕਿ ਉਹਦੇ ਖਿਲਾਫ ਜਾ ਕੇ ਐਵੀਡੈਂਸ ਜਿਹੜੀਆਂ ਹੈਗੀਆਂ ਉਹਦੇ ਨਾਲ ਖੜੇ ਹੋਵੋ ਜਾ ਕੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.